ਹਾਂਜੀ ਸਰ, ਅੱਜ ਜਿਹੜਾ ਨਾਕਾ ਲਗਾਇਆ ਗਿਆ ਹੈ ਕਿ ਹਦਾਇਤਾਂ ਆਈਆਂ ਸੀ, ਉਸ ਨੂੰ ਲੈ ਕੇ ਜਿਹੜਾ ਇਹ ਨਾਕਾ ਲਗਾਇਆ ਗਿਆ?
ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ ਜਿਹੜੇ ਕਿ ਅਕਸਰ ਅਸੀਂ ਆ ਜਿਹੜੇ ਵੱਖ-ਵੱਖ ਜਗ੍ਹਾ ਤੇ ਰੋਜ਼ਾਨਾ ਨਾਕਾਬੰਦੀ ਕਰਦੇ ਹਾਂ ਔਰ ਉਲੰਘਣਕਾਰਾਂ ਦੇ ਚਲਾਨ ਵੀ ਕੱਟਦੇ ਹਾਂ, ਲੇਕਿਨ ਇੱਕ ਪਹਿਲੀ ਤਰੀਕ ਤੋਂ ਲੈ ਕੇ ਆ ਜਿਹੜਾ ਮੰਥ ਦੇ ਲਾਸਟ ਤੱਕ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਅੰਡਰ ਏਜ ਬੱਚੇ ਜਿਹੜੇ ਆ, ਉਹਨਾਂ ਨੂੰ ਜੇਕਰ ਕਿਸੇ ਨੇ ਵਹੀਕਲ ਦਿੱਤਾ ਜਾਂ ਉਹਨਾਂ ਦੇ ਪੇਰੈਂਟਸ ਨੇ, ਉਸ ਨੂੰ ਜਿਹੜੀ ਹੈ ਜੇਲ੍ਹ ਪਲੱਸ ਜੁਰਮਾਨਾ ਹੋਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਸੋ ਮੇਰੀ ਅਪੀਲ ਹੈ ਕਿ ਕੋਈ ਵੀ ਵਿਅਕਤੀ ਅੰਡਰ ਏਜ ਬੱਚਿਆਂ ਨੂੰ ਜਿਹੜਾ ਕੋਈ ਵੀ ਵਹੀਕਲ ਨਾ ਦੇਣ, ਤਾਂ ਕਿ ਬਹੁਤ ਸਾਰੇ ਬੱਚਿਆਂ ਦੀ ਜਿਹੜੇ ਆ ਨੌਜਵਾਨ ਜਿਨ੍ਹਾਂ ਦੀ ਜਾਨ ਚਲੀ ਜਾਂਦੀ ਆ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਂ ਦੁਨੀਆ 'ਚ ਰੋਸ਼ਨ ਕਰਨਾ। ਸੋ ਜਿਹੜੇ ਉਲੰਘਣਕਾਰ ਆ, ਉਹਨਾਂ ਦੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਚਲਾਨ ਭਰ ਰਹੇ ਆ, ਚਾਹੇ ਉਹ ਕੋਈ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰ ਰਿਹਾ ਔਰ ਉਹਨੂੰ ਬਾਉਂਡ ਕਰ ਰਹੇ ਆ, ਜਾਂ ਕੋਈ ਨੰਬਰ ਪਲੇਟ ਨਹੀਂ ਲਗਾਈ। ਸੋ ਮੈਂ ਇਹੀ ਅਪੀਲ ਕਰਦਾ ਕਿ ਸਾਰੇ ਦੇ ਸਾਰੇ ਜਿਹੜੇ ਲੋਕ ਆ, ਉਹ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ, ਟ੍ਰੈਫਿਕ ਪੁਲਿਸ ਦਾ ਸਹਿਯੋਗ ਦੇਣ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਆਪਣੀ ਸੇਫਟੀ ਲਈ ਕਰਨ।
ਕਿੰਨਾ ਕੁ ਜੁਰਮਾਨਾ ਹੋਏਗਾ ਜਿਹੜਾ ਜਿਹੜਾ ਜੁਰਮਾਨਾ ਦੇਣਾ ਪਏਗਾ?
ਔਰ ਦੇਖੋ, ਉਹਦੇ ਲਈ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਪਲੱਸ ਤਿੰਨ ਸਾਲ ਤੱਕ ਦੀ ਜੇਲ੍ਹ ਹੋ ਸਕਦੀ ਹੈ।
ਸਰ, ਹੋਰ ਕੀ ਕੀ ਅੱਜ ਇਹ ਸਿਰਫ ਅਵੇਅਰਨੈਸ ਕੀਤੀ ਜਾਏਗੀ ਜਾਂ ਚਲਾਨ ਵੀ ਕੱਟੇ ਜਾ ਰਹੇ ਨੇ?
ਦੇਖੋ, ਜਿਹੜੇ ਉਲੰਘਣਕਾਰ ਆ, ਕੋਈ ਬੁਲਟ ਮੋਟਰਸਾਈਕਲ ਵਾਲੇ ਆ, ਪਟਾਕੇ ਮਾਰੂ ਆ ਜਾਂ ਕੋਈ।